ਜਿਸ ਤਰੀਕੇ ਦੇ ਨਾਲ ਇਹ ਹੁੰਦਾ, ਪਹਿਲਾਂ ਆਪਣਾ ਜਿਸ ਤਰ੍ਹਾਂ ਦਾ ਕਲਚਰ ਹੈ ਪੰਜਾਬ ਹਰਿਆਣਾ ਦਾ, ਖਾਸ ਤੌਰ ਤੇ ਨਾਰਥ ਇੰਡੀਆ ਦਾ, ਕਿ ਅਸੀਂ ਜੀ ਆਪਣੇ ਬੱਚਿਆਂ ਲਈ ਘਰ ਬਣਾ ਚੱਲੇ ਹਾਂ, ਤੇ ਉਹ ਜਿਹੜੇ ਉਸ ਵਿਅਕਤੀ ਸੋਚ ਵਾਲੇ ਵਿਅਕਤੀ ਸੀ, ਉਹ ਉਹਨਾਂ ਦੇ ਲਈ ਫਿਰ ਜੇਕਰ ਉਹਨਾਂ ਨੇ ਪ੍ਰਾਪਰਟੀ ਲੈਣੀ ਹੋਵੇ ਤਾਂ ਉਹਨਾਂ ਦਾ ਕੀ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੋ ਸਕਦਾ ਮੋਹਾਲੀ ਚੰਡੀਗੜ੍ਹ ਦੇ ਵਿੱਚ?
ਸਰ, ਇਸ ਤਰ੍ਹਾਂ ਹੈ, ਦੇਖੋ, ਸਾਰੀ ਚੀਜ਼ਾਂ ਡਿਪੈਂਡ ਕਰਦੀਆਂ ਬਜਟ ਦੇ ਉੱਪਰ।
ਜੀ।
ਬਜਟ ਦੇ ਹਿਸਾਬ ਨਾਲ ਤੁਹਾਨੂੰ ਤੁਹਾਨੂੰ ਜਿਸ ਹਿਸਾਬ ਨਾਲ ਤੁਹਾਡਾ ਬਜਟ ਹੈ, ਅਗਰ ਤੁਹਾਡਾ ਇੰਡੀਪੈਂਡੈਂਟ ਦਾ ਬਜਟ ਹੈ ਤਾਂ ਗੋ ਤਾਂ ਇੰਡੀਪੈਂਡੈਂਟ ਅਸੀਂ ਮਕਾਨ ਲੈ ਸਕਦੇ ਹਾਂ। ਅਗਰ ਸਾਡਾ ਇੰਡੀਪੈਂਡੈਂਟ ਦਾ ਬਜਟ ਨਹੀਂ ਹੈ ਤਾਂ ਸਾਨੂੰ ਫਲੈਟ ਦੇਖਣਾ ਪਏਗਾ। ਫਲੈਟ ਲਈ ਮੰਨ ਲਓ ਸਪੋਜ਼ ਕਰੋ ਅਸੀਂ ਮੋਹਾਲੀ ਨਹੀਂ ਲੈ ਸਕਦੇ ਤਾਂ ਅਸੀਂ ਖਰੜ ਲੈ ਸਕਦੇ ਹਾਂ। ਅਗਰ ਖਰੜ ਸਾਡਾ ਬਜਟ ਨਹੀਂ ਆਉਂਦਾ, ਅਸੀਂ ਕੁਰਾਲੀ ਜਾ ਸਕਦੇ ਹਾਂ ਤਾਂ ਉਸ ਜਾਂ ਬਨੂੜ ਜਾ ਸਕਦੇ ਹਾਂ। ਅਸੀਂ ਕਿਸ ਏਰੀਆ ਨੂੰ ਬਿਲੋਂਗ ਕਰਦੇ ਹਾਂ, ਸ- ਸਾਰੀ ਚੀਜ਼ਾਂ ਦੇਖਣੀ ਪੈਂਦੀ। ਕ- ਕੁਰਾਲੀ ਨੂੰ ਬਿਲੋਂਗ ਕਰਦੇ, ਰੋਪੜ ਸਾਈਡ ਤੋਂ ਬਿਲੋਂਗ ਕਰਦੇ ਹਾਂ ਜਾਂ ਜਲੰਧਰ ਸਾਈਡ ਬਿਲੋਂਗ ਕਰਦੇ ਹਾਂ, ਉਹ ਸਾਨੂੰ ਉਸ ਏਰੀਆ ਸਾਨੂੰ ਮਕਾਨ ਲੈਣਾ ਪਏਗਾ।
ਹੂੰ ਅੱਛਾ, ਇੱਕ ਚੀਜ਼ ਹੋਰ ਮੁਸ਼ਕਲਾਂ ਦਾ ਲੋਕਾਂ ਨੂੰ ਦੇਖਣਾ ਪੈਂਦਾ ਕਿ ਇੱਥੇ ਆਮ ਚਰਚਾ ਹੈ ਕਿ ਡੀਲਰਾਂ ਨੇ ਤਾਂ ਜੀ ਮੜੀਆਂ ਵੀ ਵੇਚਤੀਆਂ ਜੀ, ਨਦੀਆਂ ਵੀ ਵੇਚਤੀਆਂ ਜੀ, ਸਾਰੇ ਕਿਤੇ ਜਿਹੜੀ ਪ੍ਰਾਪਰਟੀ ਉਹ ਪ੍ਰਾਪਰਟੀ ਬਣ ਗਈ। ਉਹ ਉਹਦੀ ਅਸਲ ਸੱਚਾਈ ਕੀ ਹੈ ਕਿ ਸੱਚਮੁੱਚ ਅਜਿਹਾ ਹੋਇਆ ਕਿ ਬਹੁਤ ਸਾਰੀਆਂ ਗੈਰ ਥਾਵਾਂ ਸੀ ਜਿਹੜੀਆਂ ਗੈਰ ਕਾਨੂੰਨੀ ਥਾਵਾਂ ਸੀ, ਉੱਥੇ ਵੀ ਬਿਲਡਿੰਗਾਂ ਬਣੀਆਂ ਨੇ, ਜਾਂ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਾਣੀ ਆਏ ਤਾਂ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਬਿਲਡਿੰਗਾਂ ਦਾ ਦੇਖਣ ਨੂੰ ਮਿਲਿਆ ਸੀ, ਖਾਸ ਤੌਰ ਤੇ ਘੱਗਰ ਦੇ ਆਸ-ਪਾਸ ਵਾਲੇ ਏਰੀਏ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਉਹਦੀ ਅਸਲ ਸੱਚਾਈ ਕੀ ਹੈ?
ਦੇਖੋ ਜੀ, ਇਹ ਤਾਂ ਕੋਈ ਸ਼ੱਕ ਨਹੀਂ ਹੈ, ਇਹ 'ਚ ਗਲਤੀਆਂ ਤਾਂ ਹੈਗੀਆਂ। ਉਹ 'ਚ ਸਾਡੇ ਐਡਮਿਨਿਸਟ੍ਰੇਸ਼ਨ ਦੇ ਵੀ ਮੈਂ ਕੁਝ ਕਹਾਂਗਾ ਕਿ ਉਹਨਾਂ ਨੇ ਵੀ ਧਿਆਨ ਨਹੀਂ ਦਿੱਤਾ, ਕਿਉਂਕਿ ਕੁਝ ਏਰੀਆ ਇੱਦਾਂ ਦੇ ਜਿੱਥੇ ਨਹੀਂ ਹੋ ਸਕਦਾ ਸੀ, ਉੱਥੇ ਵੀ ਉਹਨਾਂ ਨੇ ਕਲੋਨੀਆਂ ਕੱਟ ਦਿੱਤੀਆਂ।
ਜੀ।
ਕੁਝ ਸ਼ਾਮਲਾਟ ਨੂੰ ਲੈ ਕੇ ਵੀ ਇਸ਼ੂਜ਼ ਉੱਠੇ, ਕੋਰਟ 'ਚ ਵੀ ਕੇਸ ਹੋਏ। ਤਾਂ ਇਸ 'ਚ ਸਾਨੂੰ ਗੌ- ਸਾਡੇ ਜਿਹੜੇ ਗੌਰਮੈਂਟ ਅਥਾਰਟੀਜ਼ ਹੈ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਇੱਦਾਂ ਦਾ ਕੰਮ ਹੋਣ, ਉਹਨਾਂ ਨੂੰ ਸਟਾਰਟਿੰਗ 'ਚ ਰੋਕਣਾ ਚਾਹੀਦਾ ਜਿਹੜੇ ਕੰਮ ਨਹੀਂ ਹੋਣੇ ਚਾਹੀਦੇ। ਔਰ ਇਹਦੇ ਵਿੱਚ ਜਿਹੜੇ ਗ- ਸ਼ਰਾਰਤੀ ਅਨਸਰ ਹੈ, ਉਹਨਾਂ ਵਾਸਤੇ ਜਿਹੜੀ ਪਨਿਸ਼ਮੈਂਟ ਹੈ ਨਾ, ਉਹ ਸਟਰੋਂਗ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਕੋਈ ਬੰਦਾ ਇੱਦਾਂ ਦਾ ਕੰਮ ਨਾ ਕਰੇ।